ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਲੂ ਬਣਾਵਾਂਗੇ, ਦੱਮ ਆਲੂ ਬਣਾਵਾਂਗੇ। ਆਲੂ ਆਪਾਂ ਛਿੱਲ ਕੇ ਰੱਖ ਲਏ ਹੈ ਤੇ ਹੁਣ ਇਹਨਾਂ ਨੂੰ ਆਪਾਂ ਧੋਵਾਂਗੇ। ਛੋਟੇ ਛੋਟੇ 5 ਆਲੂ ਹੈਗੇ ਤੇ ਹੁਣ ਆਪਾਂ ਇਹਨਾਂ ਨੂੰ ਸੁਕਾ ਦਿਆਂਗੇ ਪੌਣੇ 'ਚ। ਆਲੂ ਆਪਾਂ ਸੁਕਾ ਲਏ ਹੈ ਹੁਣ, ਤੇ ਹੁਣ ਵਿੱਚ ਆਪਾਂ ਇਸ ਤਰ੍ਹਾਂ ਮੋਰੀਆਂ ਕਰ ਦਿਆਂਗੇ। ਸਾਰਿਆਂ 'ਚ ਮੋਰੀਆਂ ਹੋ ਗਈਆਂ ਏ, ਸਾਰੇ ਆਲੂ 'ਚ। ਇਸੇ ਤਰ੍ਹਾਂ ਆਪਾਂ ਇਹਨਾਂ 'ਚ ਕਰ ਲਾਂਗੇ। ਲਓ, ਆਪਾਂ ਸਾਰੇ ਆਲੂਆਂ 'ਚ ਮੋਰੀਆਂ ਕਰ ਲਈਆਂ ਤੇ ਹੁਣ ਆਪਾਂ ਮਸਾਲਾ ਕੁੱਟਾਂਗੇ। ਗੰਢੇ 2 ਹੈ, ਲਸਣ, ਹਰੀ ਮਿਰਚ, ਇਹ ਕੁੱਟਾਂਗੇ ਆਪਾਂ। ਉਹ ਆਪਾਂ ਗੰਢਾ, ਲਸਣ ਤੇ ਹਰੀ ਮਿਰਚ ਰਗੜ ਲਏ ਹੈ, ਵਾਹਵਾ ਬਰੀਕ ਕਰ ਲਏ ਹੈਗੇ। ਤੇ ਹੁਣ ਆਪਾਂ ਵੀ ਆਹ ਟਮਾਟਰ ਧੋ ਕੇ ਗ੍ਰਾਈਂਡ ਕਰਕੇ ਰੱਖ ਲਿਆ ਆਪਾਂ। ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਤੇਲ ਪਾਵਾਂਗੇ। ਜੋ ਤੇਲ ਗਰਮ ਹੋ ਗਿਆ, ਫਿਰ ਆਪਾਂ ਆਲੂ ਪਾਵਾਂਗੇ ਵਿੱਚ। ਹੁਣ ਤੇਲ ਗਰਮ ਹੋ ਗਿਆ ਤੇ ਆਪਾਂ ਆਲੂ ਪਾਵਾਂਗੇ। ਇੱਕ ਇੱਕ ਕਰਕੇ ਪਾਵਾਂਗੇ, ਕਿਤੇ ਛਿੱਟਾ ਨਾ ਵੱਜ ਜੇ।
ਚੰਗੀ ਤਰ੍ਹਾਂ ਆਪਾਂ ਇਹਦੇ 'ਚ ਸੇਕ ਲਵਾਵਾਂਗੇ, ਬਰਾਊਨ ਕਰਾਂਗੇ। ਲਓ, ਆਪਣੇ ਆਲੂ ਫਰਾਈ ਹੋ ਗਏ, ਚੰਗੀ ਤਰ੍ਹਾਂ ਹੋ ਗਏ ਤੇ ਹੁਣ ਆਪਾਂ ਇਹਨੂੰ ਲਾਵਾਂਗੇ ਤੇ ਫਿਰ ਕੁੱਜਾ ਧਰਾਂਗੇ। ਤੇ ਆਪਾਂ ਇਸੇ 'ਚੋਂ ਤੇਲ ਪਾਵਾਂਗੇ ਤੜਕੇ ਵਾਸਤੇ, ਜਿੰਨਾ ਕੁ ਲੋੜ ਹੋਇਆ ਉਨੇ ਕੁ ਪਾਵਾਂਗੇ। ਆਲੂ ਕੱਢ ਲਾਂਗੇ ਆਪਾਂ। ਹੁਣ ਆਪਾਂ ਵਿੱਚ ਤੇਲ ਪਾਵਾਂਗੇ, ਜਿੰਨਾ ਕੁ ਲੋੜ ਆ ਉਨਾ ਕੁ ਪਾਵਾਂਗੇ। ਇਹ ਜ਼ਿਆਦਾ ਆ ਕੁਛ ਤੇਲ, ਆਪਾਂ ਰੱਖਾਂਗੇ ਵਿੱਚੋਂ ਕੁਛ। ਇਸ ਤਰ੍ਹਾਂ ਹੀ ਪਾ ਲੈਂਦੇ ਹਾਂ। ਚਲੋ, ਤੇਲ ਤਾਂ ਆਪਣਾ ਗਰਮ ਹੈ ਤੇ ਥੋੜ੍ਹਾ ਜਿਹਾ ਕੁੱਜਾ ਗਰਮ ਹੋ ਜਾਣ ਦੇਗੇ, ਫਿਰ ਆਪਾਂ ਮਸਾਲਾ ਪਾਵਾਂਗੇ। ਲਓ, ਹੁਣ ਪਹਿਲਾਂ ਕੁੱਜਾ ਵੀ ਗਰਮ ਹੋ ਗਿਆ ਥੋੜ੍ਹਾ ਜਿਹਾ ਤੇ ਆਪਾਂ ਤੇਜ ਪੱਤਾ ਪਾਵਾਂਗੇ। ਲਓ, ਹੁਣ ਆਪਣਾ ਤੇਜ ਪੱਤਾ ਵੀ ਗਰਮ ਹੋ ਗਿਆ, ਕੁੱਜਾ ਗਰਮ ਹੋ ਕੇ ਇਹ ਵੀ ਭੁੱਜਣ ਲੱਗ ਗਿਆ ਤੇ ਹੁਣ ਆਪਾਂ ਮਸਾਲਾ ਪਾਵਾਂਗੇ ਕੁੱਟਿਆ ਹੋਇਆ। ਇਹਨੂੰ ਆਪਾਂ ਭੁੰਨ ਕੇ ਥੋੜ੍ਹਾ ਜਿਹਾ ਫਿਰ ਆਪਾਂ ਟਮਾਟਰ ਪਾਵਾਂਗੇ। ਲਓ, ਆਪਣਾ ਮਸਾਲਾ ਭੁੱਜ ਗਿਆ, ਹੁਣ ਆਪਾਂ ਟਮਾਟਰ ਪਾਵਾਂਗੇ ਗ੍ਰਾਈਂਡ ਕੀਤਾ ਹੋਇਆ। ਇਹਨੂੰ ਭੁੰਨ ਕੇ ਤੇ ਆਪਾਂ ਥੋੜ੍ਹਾ ਜਿਹਾ ਕੁੰਡਾ ਧੋ ਕੇ ਪਾਣੀ ਵੀ ਪਾਵਾਂਗੇ।
ਲਓ, ਆਪਣਾ ਮਸਾਲਾ ਭੁੱਜ ਗਿਆ ਤੇ ਹੁਣ ਆਪਾਂ ਦਹੀਂ ਪਾਵਾਂਗੇ। ਥੋੜਾ ਜਿਹਾ ਪਾਣੀ ਪਾਵਾਂਗੇ ਇਹਦੇ ਵਿੱਚ ਆਪਾਂ। ਕੌਲੀ ਧੋ ਕੇ ਪਾਉਣੀ ਆਪਾਂ। 2 ਚਮਚੇ ਦਹੀਂ ਦੇ ਹੈਗੇ। ਲੂਣ ਮਿਰਚ ਪਾਵਾਂਗੇ। ਲੂਣ, ਮਿਰਚ, ਗਰਮ ਮਸਾਲਾ, ਹਲਦੀ। ਹੁਣ ਆਪਾਂ ਥੋੜਾ ਜਿਹਾ ਪਾਣੀ ਪਾਵਾਂਗੇ ਕੁੰਡਾ ਧੋ ਕੇ ਕਰਾਂ। ਇਹਨੂੰ ਆਪਾਂ 2 ਮਿੰਟ ਸੇਕ ਲਵਾਵਾਂਗੇ, ਫਿਰ ਆਲੂ ਪਾਵਾਂਗੇ। ਲਓ, ਹੁਣ 2-3 ਮਿੰਟ ਹੋ ਗਏ ਮਸਾਲਾ ਪਾਏ ਨੂੰ ਆਪਣੇ ਨੂੰ, ਤੇ ਹੁਣ ਆਪਾਂ ਆਲੂ ਪਾਵਾਂਗੇ। ਥੋੜਾ ਜਿਹਾ ਪਾਣੀ ਪਾਵਾਂਗੇ। ਤੇ ਆਪਾਂ ਹੁਣ 15 ਮਿੰਟਾਂ ਬਾਅਦ ਕੜਛੀ ਮਾਰਾਂਗੇ। ਲਓ, 15-20 ਮਿੰਟ ਹੋ ਗਏ ਸਬਜ਼ੀ ਬਣੀ ਜਾਂਦੀ ਨੂੰ, ਤੇ ਹੁਣ ਆਪਾਂ ਆਲੂ ਤੋੜ ਕੇ ਦੇਖਾਂਗੇ ਵੀ ਬਣ ਗਏ। ਆਲੂ ਬਣੇ ਪਏ ਐ। ਹੁਣ ਆਪਾਂ ਲਾਵਾਂਗੇ। ਦੱਮ ਆਲੂ ਹੈ। ਹੁਣ ਆਪਾਂ ਇਹ ਚ ਪਾ ਲਾਂਗੇ ਡੋਂਗੇ ਚ ਸਬਜ਼ੀ।
ਦੇਖੋ ਕਿੱਡੇ ਵਧੀਆ ਬਣੇ ਆਲੂ, ਦੱਮ ਆਲੂ ਬਹੁਤ ਵਧੀਆ ਬਣੇ ਹੈਗੇ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।